ਇਹ ਬਾਈ ਜੀ 50 ਵਿੱਘੇ zameen ਹੈ ਜੋ ਆਪ ਵੇਖ ਰਹੇ ਹੋ। ਇਹ ਹਰਿਆਣਾ, ਪੰਜਾਬ, ਰਾਜਸਥਾਨ, ਹਿਮਾਚਲ, ਉੱਤਰ ਪ੍ਰਦੇਸ਼ ਸਭ ਦੇ ਨਾਮ ਹੋ ਸਕਦੀ ਹੈ ਬਾਈ ਜੀ। ਇਹ 50 ਵਿੱਘਿਆਂ ਦੇ ਵਿੱਚ ਇੱਕ ਲਾਈਟ ਕਨੈਕਸ਼ਨ ਹੈ ਜੀ ਤੇ ਪੱਕੀ ਸੜਕ ਤੋਂ ਤਕਰੀਬਨ ਨਾਲ ਹੀ ਹੈ, ਮੰਨੋ ਵਿੱਘਾ ਖੰਡ ਦੂਰ ਹੈ, ਵਿੱਘੇ ਤੋਂ ਵੀ ਘੱਟ ਹੈ। ਵਿੱਚ ਇੱਕ ਲਾਈਟ ਕਨੈਕਸ਼ਨ ਹੈ ਜੀ, ਜੋ ਆਪ ਜੀ ਦੇਖ ਰਹੇ ਹੋ ਇਹ ਸਾਹਮਣੇ। ਇਹ ਬਾਈ ਜੀ ਤੁਸੀਂ ਵੇਖ ਸਕਦੇ ਹੋ। ਇਹ ਬਾਈ ਇਹਦੇ ਵਿੱਚ ਲਾਈਟ ਕਨੈਕਸ਼ਨ ਲੱਗਿਆ ਹੋਇਆ ਹੈ ਤੇ ਇਹ ਮੋਟਰ ਹੈ ਜੋ ਆਪ ਜੀ ਦੇਖ ਰਹੇ ਹੋ। ਤੇ ਇੱਥੇ ਬਾਈ ਜੀ 5 ਕਨਾਲ ਦਾ ਵਿੱਘਾ ਹੈ, ਜਿਵੇਂ ਆਪਣੇ ਹਰਿਆਣੇ 'ਚ 8 ਕਨਾਲ ਦਾ ਹੁੰਦਾ ਹੈ, ਇੱਥੇ 5 ਕਨਾਲ ਦਾ ਵਿੱਘਾ ਹੈ ਤੇ 2.25 ਲੱਖ ਰੁਪਈਆ ਇਹਦਾ ਰੇਟ ਹੈ ਬਾਈ ਜੀ। ਕਰੰਟ ਰਜਿਸ਼ਟਰੀ ਹੈ, ਕਿਸੇ ਵੀ ਸਾਡੇ ਭੈਣ ਭਰਾ ਨੂੰ ਪਸੰਦ ਆਵੇ ਤੇ ਉਹ ਲੈ ਸਕਦਾ ਹੈ। ਸਾਡਾ ਮੋਬਾਈਲ ਨੰਬਰ ਹੈ ਜੀ 9896338313। ਸਾਡਾ ਮੋਬਾਈਲ ਨੰਬਰ ਹੈ ਜੀ, ਫਿਰ ਸੁਣੋ, 9896338313। ਇਹ 50 ਵਿੱਘੇ zameen ਹੈ ਜੀ। ਇਹ ਜੋ ਸਾਹਮਣੇ ਤੁਹਾਨੂੰ ਸਫੇਦੇ ਦਿਖ ਰਹੇ ਆ, ਇਹ ਤਕਰੀਬਨ ਇੱਥੋਂ ਇੱਕ ਵਿੱਘਾ, ਇੱਕ ਮਰਬਾ ਦੂਰ ਹੈ ਜੀ। ਜੋ ਨਹਿਰ ਹੈ, ਨਾਲ ਇਹਦੇ ਪਿੰਡ ਹੈ ਜੀ ਨੇੜੇ, ਤੇ ਨਹਿਰ ਤੋਂ ਵੀ ਸਿਰਫ ਇੱਕ ਹੀ ਮਰਬਾ ਦੂਰ ਹੈ। ਤੇ ਆਹ ਇਹਦੇ ਵਿੱਚ ਮੋਟਰ ਹੈ ਜੀ, ਇਹ ਕਨੈਕਸ਼ਨ, ਟਰਾਂਸਫਾਰਮ, ਸਾਰੀ ਸੁਵਿਧਾ ਹੈ ਜੀ। ਪੱਕੀ ਸੜਕ ਤੋਂ ਵੀ ਨਜ਼ਦੀਕ ਹੀ ਹੈ ਜੀ।